ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਆਪਣੇ ਪੇਜ ਤੇ, Animal star page ਤੇ। ਤੇ ਅੱਜ ਆਪਾਂ ਤੁਹਾਨੂੰ ਇੱਕ ਵਿਕਾਊ ਪਸ਼ੂ ਲੈ ਕੇ ਆਏ ਆ ਤੇ ਬਾਕੀ ਵੀਰ ਨਾਲ ਗੱਲਬਾਤ ਕਰਾਂਗੇ। ਤੇ ਪਿੰਡ ਹੈਗਾ ਇਹ ਜਗਾਰਾਮ ਤੀਰਥ, ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਤੇ ਵੀਰ ਨੇ ਇਹ ਸੇਲ ਵਾਸਤੇ ਰੱਖੀ ਹੈ ਗਾਂ ਤੇ ਇਹਦੇ ਕੋਲ, ਵੀਰ ਕੋਲੇ ਦੂਜਾ ਸੂਆ ਸੂਈ ਹੈ, ਇਹਦੇ ਕੋਲੇ ਇਸ ਟਾਈਮ ਸੂਗੀ। ਤੇ ਬਾਕੀ ਵੀਰ ਨਾਲ ਗੱਲਬਾਤ ਕਰਾਂਗੇ। ਵੀਰੇ, ਮਾੜਾ ਜਿਹਾ ਤੋਰੀਂ ਇਹਨੂੰ ਬਾਈ। ਬਾਕੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਯਾਰ, ਬਹੁਤ ਵਧੀਆ ਦੁੱਧ ਕੱਢੂਗੀ ਇਹ, ਜਿਹੜੇ ਹਿਸਾਬ ਨਾਲ ਮੰਨ ਲਾ ਜੀ ਅਡਰ ਕੁਆਲਿਟੀ ਹੈ। ਤੇ ਬਾਕੀ ਤੁਰਦੀ ਦੇਖ ਸਕਦੇ ਹੋ। ਬਾਕੀ ਕੋਈ ਵਪਾਰੀ ਨਹੀਂ ਹੈਗਾ ਵੀਰ, ਇਹ ਘਰੂ ਹੈ ਇਹਦੇ ਕੋਲ, ਬਾਈ ਕੋਲੇ ਆਪ ਦੁੱਧ ਦਾ ਕੰਮ ਹੈ। ਤੇ ਬਾਕੀ ਕੱਦ ਕਾਠ ਦੀ ਬਹੁਤ ਚੰਗੀ ਹੈ, ਦੇਖ ਸਕਦੇ ਤੁਸੀਂ, ਬਹੁਤ ਹੀ ਸੋਹਣੀ ਤੇ ਬਹੁਤ ਸੀਲ ਹੈ ਇਹ, ਬਾਕੀ ਦੇਖ ਸਕਦੇ ਹੋ। ਤੇ ਬਾਕੀ ਵੀਰ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਆਪਾਂ ਪਹਿਲਾਂ ਹੀ ਲਾਈਵ ਵੀ ਦਿਖਾਤਾ, ਕਿਤੇ ਬੰਦੇ ਨੂੰ ਐ ਹੁੰਦਾ ਯਾਰ ਇਹਨਾਂ ਨੇ ਗੱਲਬਾਤ ਕਰਕੇ, ਇਹ ਆਪਣਾ ਮੋਹ ਪ੍ਰੇਮ ਹੈ ਭਰਾ ਨਾਲ, ਤਾਂ ਕਰਕੇ ਵੀਡੀਓ ਪਾਤੀ। ਬਾਕੀ ਆਪਣਾ ਸੇਲ ਪਰਚੇਜ ਵਾਲਾ ਬਾਹਲਾ ਕੋਈ ਕੰਮ ਨਹੀਂ ਹੈਗਾ। ਬਾਕੀ ਲੇਵੇ ਲੂਵੇ ਦੇਖ ਸਕਦੇ, ਪੂਰੀ ਸਾਫ਼ ਹੈ। ਤੇ ਦਿਨ ਕਿੰਨੇ ਕੱਢੂ ਵੀਰੇ ਇਹ?
15 ਦਿਨ ਪਏ।
15 ਦਿਨ ਪਏ ਪੂਰੇ?
ਹਾਂ, ਪੂਰੇ।
ਤੇ ਆਪਣੇ ਕੋਲੇ ਤੁਸੀਂ ਇੱਕ ਸੂਆ ਸਵਾਈ ਹੋਊ ਆਪਦੇ ਕੋਲੇ?
ਹਾਂ, ਇੱਕ ਸੂਆ ਸਵਾਈ ਹੈ।
ਅੱਛਾ, ਕਿੰਨਾ ਦੁੱਧ ਕੱਢਤਾ ਸੀ ਉਹਨੇ?
26-27 ਲੀਟਰ ਦੁੱਧ ਕੱਢਿਆ।
ਨਾਰਮਲ ਖੁਰਾਕ ਤੇ?
ਨਾਰਮਲ।
ਤੇ ਹੁਣ ਆਪਾਂ ਰੇਟ ਰੂਟ ਕੀ ਕਰਾਂਗੇ? ਬਾਕੀ ਨਾ ਵੀਰ ਵਿੱਚ ਆਪਾਂ ਨੂੰ ਕਹਿ ਜਾਂਦੇ ਯਾਰ ਤੁਸੀਂ ਰੇਟ ਦੱਸ ਦਿਓ ਵੀ ਰੇਟ ਕੀ ਕਰਾਂਗੇ ਆਪਾਂ?
1.15।
1.15। ਤੇ ਉਹ ਹਨਾ ਜੇ ਸਿਆਲ ਸੂਲ ਚ ਤਾਂ ਬਹੁਤ ਜ਼ਿਆਦਾ ਮਹਿੰਗੀ ਜਾਂਦੀ ਹੈ ਨਾ ਇਹ।
ਹਾਂ, ਫਿਰ ਤਾਂ ਮਹਿੰਗੀ।
ਬਾਕੀ ਆਪਣਾ ਕੋਈ ਇਹੋ ਜਿਹੀ ਗੱਲ ਨਹੀਂ ਹੈਗਾ, ਬਾਕੀ ਭਰਾ ਆਪਣਾ ਮੋਹ ਪ੍ਰੇਮ ਹੈ ਤੇ ਕੋਈ ਇਹ ਵਪਾਰ ਨਹੀਂ ਕਰਦਾ ਵੀਰ, ਬਸ ਵੈਸੇ ਹੀ ਵੇਚ ਰਿਹਾ, ਕਿਉਂਕਿ ਇਹਨਾਂ ਦੁਕਾਨਦਾਰੀ ਦਾ ਕੰਮ ਆ, ਸਾਂਭਦਾ ਨਹੀਂ ਵੀਰ ਕੋਲ ਪਸ਼ੂ। ਤੇ ਬਾਕੀ ਨੰਬਰ ਆਪਾਂ ਮੈਂਸ਼ਨ ਕਰ ਦਾਂਗੇ ਤੇ ਵੀਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਦੁਬਾਰਾ ਦੱਸ ਦੇਣਾ, ਪਿੰਡ ਇਹ ਜਗਾਰਾਮ ਤੀਰਥ ਹੈ, ਤਲਵੰਡੀ ਸਾਬੋ ਕੋਲ ਆ ਤੇ ਜ਼ਿਲ੍ਹਾ ਬਠਿੰਡਾ ਜੀ। ਤੇ ਬਾਕੀ ਵੀਰ ਨਾਲ ਫੋਨ ਫਾਨ ਤੇ ਗੱਲ ਕਰ ਸਕਦੇ ਹੋ। ਤੇ ਲਾਈਵ ਵੀ ਆਪਣਾ ਕੋਈ ਇਹ ਵੈਸੇ ਨਹੀਂ ਬਣਾ ਕੇ ਵੀਡੀਓ ਪਾਈ ਹੋਈ, ਕਿਉਂਕਿ ਚੰਗਾ ਪਸ਼ੂ ਆ, ਤਾਂ ਕਰਕੇ ਜਾਨਵਰ ਚੰਗਾ ਸੀਲ ਆ ਬਾਕੀ। ਤੇ ਤੁਸੀਂ ਦੇਖ ਸਕਦੇ ਹੋ। ਕਿੰਨਵੇਂ ਸੂਏ ਹੋਊ ਬਾਈ ਇਹ?
ਪਰ ਤੀਜੇ ਸੂਏ ਦੀ ਹੈ।
ਪਰ ਚੌਥੇ ਸੂਏ ਹੋਣ ਵਾਲਾ ਕੀ? ਠੀਕ ਹੈ। ਤੇ ਸੀਲ ਆ ਪੂਰੀ ਇਹ?
ਪੂਰੀ ਸੀਲ ਹੈ ਜੀ।
ਠੀਕ ਹੈ ਵੀਰੇ। ਤੇ ਬਾਕੀ ਸੂਣ ਚ 15 ਦਿਨ ਰਹਿ ਗਏ, ਹੈ ਨਾ?
ਸੂਣ ਚ 15 ਦਿਨ।
ਬਾਕੀ ਤੁਹਾਨੂੰ ਅਡਰ ਦੁਬਾਰੇ ਦਿਖਾ ਦਿੰਦੇ ਹਾਂ, ਕਿਉਂਕਿ ਮੰਨ ਲਾ ਇਹ ਵਲ ਕੱਢੂਗੀ ਹਜੇ ਤਾਂ, ਇਹ 15 ਦਿਨ ਲੈ ਕੇ ਜਾਊ ਆਰਾਮ ਨਾਲ। ਦੇਖ ਸਕਦੇ ਹੋ, ਬਹੁਤ ਚੰਗੀ, ਬਹੁਤ ਜ਼ਿਆਦਾ ਵਧੀਆ ਨਸਲ ਦੀ ਹੈ। ਤੇ ਬਾਕੀ ਵੀਰ ਨਾਲ ਆਪਾਂ ਨੰਬਰ ਦੇਵਾਂਗੇ, ਜਰੂਰ ਤੁਸੀਂ ਸੰਪਰਕ ਕਰਿਓ। ਤੇ ਜਿਹੜੇ ਵੀਰ ਨੇ ਇਹ ਪਰਚੇਜ ਕਰਨੀ ਹੈ, ਕੱਦ ਕਾਠ ਕੰਨੀ ਦੇਖ ਸਕਦੇ ਹੋ, ਪੂਰੀ ਹੈਵੀ ਗਾਂ ਗੀ, HF ਆ ਪੂਰੀ ਪਿਓਰ। ਤੇ ਆਪਾਂ ਹੀ ਇਹਦੇ ਸੀਮਨ ਲਾਇਆ ਸੀਗਾ, ਬਹੁਤ ਚੰਗਾ ਸੀਮਨ ਇਹਦੇ ਲੱਗਿਆ ਹੋਇਆ। ਤੇ ABS ਦਾ ਸੀਮਨ ਲੱਗਿਆ ਹੋਇਆ, ਬਹੁਤ ਚੰਗਾ। ਜੇ ਕਿਸੇ ਭਰਾ ਨੇ ਪਰਚੇਜ ਕਰਨੀ ਹੋ, ਵੀਰ ਨਾਲ ਜਰੂਰ ਗੱਲਬਾਤ ਕਰਿਓ। ਤੇ ਬਾਕੀ ਮੈਂ ਫੇਰ ਦੁਬਾਰਾ ਕਹਿਣਾ ਵੀ ਬਾਈ ਦਾ ਕੋਈ ਵਪਾਰ ਵਾਲਾ ਕੰਮ ਨਹੀਂ, ਤੁਸੀਂ ਘਰੇ ਆ ਕੇ ਦੇਖ ਸਕਦੇ ਹੋ, ਵੀਰ ਨਾਲ ਗੱਲਬਾਤ ਕਰ ਸਕਦੇ ਹੋ ਆ, ਤੁਸੀਂ ਫੇਰ ਲੈ ਕੇ ਜਾਇਓ। ਤੇ ਬਾਕੀ ਗਾਰੰਟੀ ਵਾਲੀ ਗੱਲ ਹੈ ਆਪਣੀ, ਇਹ ਖਾਸ ਕਰਕੇ ਮੈਂ ਹੀ ਰਖਾਈ ਹੈ, ਮੈਨੂੰ ਤਾਂ ਪਤਾ ਨਾ ਇਹ ਚੰਗੀ ਹੈ ਵੈੜ, ਤਾਂ ਹੀ ਵੀਡੀਓ ਪਾਈ ਆਪਾਂ, ਕੋਈ ਤੋਂ ਵਿਚਾਰੇ ਤੋਂ ਪੈਸੇ ਨਹੀਂ ਲੈਤੇ ਵੀਡੀਓ ਪਾਉਣ ਦੇ। ਠੀਕ ਹੈ ਵੀਰੇ, ਓਕੇ।